और जो आज का सेमिनार था, काफ़ी इन्फॉर्मेटिव था। जैसे कि मैम आए और उन्होंने अपने एक्सपीरियंसेस शेयर किए और काफ़ी चेंजेस आए हैं आज तक और काफ़ी चेंजेस अभी होने हैं वर्ल्ड में।
ਸਾਨੂੰ ਨਾ ਬਹੁਤ ਕੁਝ ਸਿੱਖਣ ਨੂੰ ਔਰ ਸਮਝਣ ਨੂੰ ਮਿਲਿਆ ਕਿ ਇੱਕ ਤਾਂ ਆਪਣੇ ਰਾਈਟਸ ਕੀ, ਠੀਕ ਹੈ, ਸਾਨੂੰ ਆਪਣੇ ਲਈ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ ਔਰ ਸਾਡੇ ਰਾਈਟਸ ਨੂੰ ਸਮਝਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਮੈਮ ਨੇ ਦੱਸਿਆ ਕਿ ਗਰਲਸ ਚੁੱਪ ਰਹਿ ਕੇ ਸਹਿ ਲੈਂਦੀਆਂ ਵਾ, ਤਾਂ ਉਹ ਚੀਜ਼ਾਂ ਨੂੰ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੇ ਹਰ ਚੀਜ਼ ਲਈ ਬੋਲਣਾ ਚਾਹੀਦਾ ਵਾ ਔਰ ਇੱਕ ਦਾਇਰੇ 'ਚ ਰਹਿ ਕੇ। ਉਹ ਵੀ ਸਾਨੂੰ ਉਹਨਾਂ ਨੇ ਸਮਝਾਇਆ ਕਿ ਗੰਗਾ ਜਿਹੜੀ ਉਹ ਪਵਿੱਤਰ ਰਹਿਣੀ ਚਾਹੀਦੀ ਹੈ, ਠੀਕ ਹੈ, ਕਿ ਗਰਲਸ ਕਈ ਹੈ ਨਾ ਬਹੁਤ ਗਲਤ ਵੀ ਰਸਤੇ ਜਾ ਰਹੇ, ਪਰ ਨਹੀਂ, ਜੇ ਸਾਨੂੰ ਕੁਛ ਕਰਨਾ ਲਾਈਫ ਦੇ ਵਿੱਚ ਤਾਂ ਸਹੀ ਰਸਤਿਆਂ 'ਤੇ ਚੱਲ ਕੇ ਕਰਨਾ ਚਾਹੀਦਾ ਹੈ ਔਰ ਆਪਣੇ ਲਈ ਹਮੇਸ਼ਾ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ।
ਅੱਜ ਦਾ ਸੈਮੀਨਾਰ ਬਹੁਤ ਵਧੀਆ ਸੀ ਕਿਉਂਕਿ ਮੈਮ ਸਾਡੇ ਨਾਲ ਜੁੜੇ, ਉਹਨਾਂ ਨੇ ਸਾਨੂੰ ਰਾਈਟਸ ਬਾਰੇ ਦੱਸਿਆ। ਵੂਮੈਨਸ ਜਿੱਦਾਂ ਅੱਜ ਕੱਲ੍ਹ ਮੋਲੈਸਟੇਸ਼ਨ ਜਾਂ ਰੇਪ ਕੇਸ ਜਿੱਦਾਂ ਹੋ ਰਿਹਾ, ਉਹ ਸਹਿ ਰਹੇ ਨੇ, ਪਰ ਉਹਨਾਂ ਨੂੰ ਉਹ ਨਹੀਂ ਸਹਿਣਾ ਚਾਹੀਦਾ। ਉਹਨਾਂ ਨੂੰ ਆਪਣੇ ਪ੍ਰਤੀ ਖਿਲਾਫ ਮਤਲਬ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਤੁਸੀਂ ਆਪਣੀ ਅਬਲਾ ਨਾਰੀ ਨਹੀਂ ਹੋ, ਸ਼ਕਤੀ ਹੋ ਤੁਸੀਂ, ਕਿ ਤੁਸੀਂ ਆਪਣੇ ਰਾਈਟਸ ਲਈ ਬੋਲੋ।
ਔਰ ਉਹਨਾਂ ਦਾ ਜਿਹੜਾ ਰੋਲ ਹੈ ਐਜ਼ ਅ ਡਾਟਰ, ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਅਸੀਂ ਸਮਾਜ ਦੇ ਵਿੱਚ ਇੱਕ ਬੈਲੈਂਸ ਬਣਾ ਕੇ ਚੱਲੀਏ, ਜਿਹਦੇ ਨਾਲ ਔਰਤ ਅੱਗੇ ਵਧੇ ਵੀ ਤੇ ਸਮਾਜ ਵਿੱਚ ਬੁਰਾਈਆਂ ਵੀ ਨਾ ਆਉਣ।
ਜੀ, ਡਾਕਟਰ ਜਸਵਿੰਦਰ ਕੌਰ ਸੋਹਲ, ਚੇਅਰਪਰਸਨ ਹਿਊਮਨ ਰਾਈਟਸ ਪੰਜਾਬ। ਅੱਜ ਦਾ ਜੋ ਸੈਮੀਨਾਰ ਹੈ, ਅਸੀਂ BBK DAV college ਦੇ ਵਿੱਚ ਕੀਤਾ, ਫਾਰ ਵੂਮਨਸ ਡੇ ਨੂੰ ਸਮਰਪਿਤ ਸੀ, ਜਿਸ ਦਾ ਮੇਨ ਟੌਪਿਕ ਸੀ "ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ"। ਅੱਜ ਇੱਥੇ ਜਿਹੜੀਆਂ ਸਟੂਡੈਂਟ ਸੀ ਸਾਡੀਆਂ, ਉਹਨਾਂ ਨੂੰ ਅੱਜ ਦੀ ਔਰਤ ਦੇ ਬਾਰੇ ਜਾਗਰੂਕ ਕਰਨਾ ਔਰ ਵੂਮਨਸ ਡੇ ਨੂੰ ਸਾਰਥਕ ਰੂਪ ਤੇ ਮਨਾਉਣ ਦੇ ਬਾਰੇ ਗੱਲ ਕੀਤੀ ਗਈ। ਪ੍ਰਿੰਸੀਪਲ ਮੈਡਮ ਜੋ ਹੈ, ਉਹਨਾਂ ਨੇ ਆਪਣੇ ਥਾਟ ਸ਼ੇਅਰ ਕੀਤੇ। ਸੀਮਾ ਮੈਮ ਜੋ ਸੋਸ਼ੀਓਲੋਜੀ ਦੇ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਸੋ ਸਾਰਿਆਂ ਨੇ ਰਲ ਮਿਲ ਕੇ ਇੱਕ ਕੋਸ਼ਿਸ਼ ਕੀਤੀ ਹੈ ਕਿ ਜੋ ਸਾਡੇ ਬੱਚੇ ਕੱਲ੍ਹ ਨੂੰ ਜੋ ਇਸ ਸਮਾਜ ਦੇ ਵਿੱਚ ਐਜ਼ ਏ ਔਰਤ ਇਹਨਾਂ ਨੇ ਵਿਚਰਨਾ ਹੈ, ਇਹਨਾਂ ਨੂੰ ਔਰਤ ਦੇ ਪ੍ਰਤੀ ਜਾਗਰੂਕ ਕੀਤਾ ਜਾਏ, ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਏ। ਜੋ ਸਮਾਜ ਦੇ ਅੰਦਰ ਔਰਤ ਨੂੰ ਇਸ ਵਕਤ ਮੁਸ਼ਕਿਲਾਂ, ਜੋ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਦੇ ਬਾਰੇ ਇਹਨਾਂ ਨੂੰ ਦੱਸਿਆ ਜਾਏ। ਜੋ ਔਰਤਾਂ ਦੇ ਹੱਕ ਨੇ, ਉਹਨਾਂ ਦੇ ਬਾਰੇ ਇਹਨਾਂ ਨੂੰ ਦੱਸਿਆ ਜਾਵੇ। ਔਰ ਜੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ, ਜਿਵੇਂ ਮੈਂ ਲੋਕ ਅਦਾਲਤ ਦੇ ਵਿੱਚ ਵੀ ਬਹੁਤ ਵਾਰੀ ਜਾ ਕੇ ਸਾਡੀ ਡਿਊਟੀ ਲੱਗਦੀ ਹੈ, ਅਸੀਂ ਕੇਸ ਹੈਂਡਲ ਕਰਦੇ ਹਾਂ ਜੱਜਿਸ ਦੇ ਨਾਲ, ਤਾਂ ਸੋ ਸਾਹਮਣੇ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਛੋਟੀਆਂ-ਛੋਟੀਆਂ ਗੱਲਾਂ ਤੋਂ ਜੋ ਤਲਾਕ ਦੇ ਕੇਸਿਸ ਨੇ ਸਾਹਮਣੇ ਆਉਂਦੇ ਨੇ, ਤੇ ਉਹ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਰਿਸ਼ਤਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਬਹੁਤ ਖੂਬਸੂਰਤ ਰਿਸ਼ਤੇ ਨੇ, ਅਗਰ ਇਹਨਾਂ ਨੂੰ ਸਮਝਦਾਰੀ ਨਾਲ ਅਸੀਂ ਹੈਂਡਲ ਕਰਦੇ ਹਾਂ, ਸੋ ਇਹੋ ਜਿਹੀਆਂ ਜਿਹੜੀਆਂ ਮੁਸ਼ਕਿਲਾਂ ਉਹ ਸਾਡੇ ਸਾਹਮਣੇ ਨਹੀਂ ਆਉਣਗੀਆਂ।
ਸੋ ਇਸ ਚੀਜ਼ ਨੂੰ ਲੈ ਕੇ ਅੱਜ ਇੱਥੇ ਸੈਮੀਨਾਰ ਕੀਤਾ ਗਿਆ।
ਕੁਝ ਬੱਚਿਆਂ ਨੇ ਤੁਹਾਨੂੰ ਸਵਾਲ ਵੀ ਕੀਤੇ?
ਜੀ ਬਿਲਕੁਲ, ਕੁਝ ਇੱਥੇ ਬੱਚੀਆਂ ਨੇ, ਕਿਉਂਕਿ ਮੈਨੂੰ ਲੱਗਾ ਕਿ ਅਸੀਂ ਇਹ ਲੈਕਚਰ ਨਹੀਂ ਹੈ, ਮੈਂ ਇਹ ਬੱਚਿਆਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਾ ਚਾਹੁੰਦੀ ਸੀ ਤਾਂ ਕਿ ਅਸੀਂ ਇਹਨਾਂ ਦੇ ਜੋ ਇਹਨਾਂ ਨੂੰ ਤਕਲੀਫ ਜੋ ਇਹ ਮਹਿਸੂਸ ਕਰਦੀਆਂ ਨੇ, ਉਹ ਸਾਡੇ ਨਾਲ ਆਪਣੇ ਵਿਚਾਰ ਸਾਹਮਣੇ ਰੱਖਣ, ਕਿਉਂਕਿ ਅੱਜ ਦਾ ਜੋ ਯੂਥ ਹੈ ਉਹ ਸਾਡੇ ਸਮਾਜ ਦੀ ਬੈਕਬੋਨ ਹੈ। ਜੇ ਸਾਡੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਜਾਵੇ ਤਾਂ ਫਿਰ ਸਮਾਜ ਜੋ ਹੈ ਖਰਾਬ ਹੁੰਦਿਆਂ ਟਾਈਮ ਨਹੀਂ ਲੱਗਦਾ। ਸੋ ਇਹਨਾਂ ਦੇ ਵਿਚਾਰ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਹਨ ਜੋ ਇਹ ਸਾਨੂੰ ਦੱਸੇ। ਉੱਥੇ ਇੱਕ ਬੱਚੇ ਨੇ, ਜੋ ਸਟੂਡੈਂਟ ਹੈ ਸਾਡੇ ਇੱਥੋਂ ਦੇ, ਉਹਨਾਂ ਨੇ ਕੁਐਸਚਨ ਕੀਤਾ ਸੀ ਰਾਜਨੀਤੀ ਨੂੰ ਲੈ ਕੇ ਕਿ ਅਗਰ ਜਿਹੜੇ ਕਾਉਂਸਲਰਸ ਨੇ, ਅਗਰ ਕੋਈ ਲੜਕੀ ਇਲੈਕਟ ਕਰਦੀ ਹੈ ਜਾਂ ਇੱਕ ਔਰਤ ਇਲੈਕਟ ਕਰਦੀ, ਜਿੱਤਦੀ ਹੈ, ਤੇ ਉਹਦੇ ਹਸਬੈਂਡ ਜੋ ਹੈ ਉਹ ਕਿਉਂ ਹੱਕਦਾਰ ਹੁੰਦੇ ਜਾਂ ਉਹਦੇ ਫਾਦਰ ਕਿਉਂ ਹੁੰਦੇ ਆ, ਜਦਕਿ ਉਹ ਆਪਣੀ ਜੋ ਉਹਦੀ ਪਾਵਰ ਹੈ ਉਹਨੂੰ ਯੂਜ਼ ਨਹੀਂ ਕਰਦੀ, ਉਹਦਾ ਹਸਬੈਂਡ ਯੂਜ਼ ਕਰਦਾ ਜਾਂ ਉਹਦਾ ਫਾਦਰ ਯੂਜ਼ ਕਰਦਾ ਜਾਂ ਫਿਰ ਉਹਦਾ ਭਰਾ ਯੂਜ਼ ਕਰਦਾ। ਤੇ ਸੋ ਇਹ ਗੱਲ ਹੈਗੀ ਹੈ, ਬਿਲਕੁਲ ਸਾਹਮਣੇ ਹੈਗੀ ਹੈ, ਪਰ ਲੇਕਿਨ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਕਾਉਂਸਲਰ ਬਣਿਆ ਹੈ, ਉਹ ਆਪਣੀ ਪਾਵਰ ਕਿਉਂ ਗਵਾ ਰਿਹਾ? ਇਹੀ ਤਾਂ ਗੱਲ ਅੱਜ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਮੈਂ ਕਿ ਵੀ ਆਪਣੇ ਜੋ ਹੱਕ ਹੈ ਉਹਨਾਂ ਨੂੰ ਗਵਾਓ ਨਾ। ਕਾਉਂਸਲਰ ਤੁਸੀਂ ਬਣੇ ਹੋ, ਲੋਕਾਂ ਨੇ ਤੁਹਾਨੂੰ ਇਲੈਕਟ ਕੀਤਾ ਹੈ, ਰਾਈਟ? ਤੇ ਤੁਸੀਂ ਆਪਣਾ ਹੱਕ ਕਿਉਂ ਦਿੱਤਾ ਆਪਣੇ ਹਸਬੈਂਡ ਨੂੰ ਜਾਂ ਆਪਣੇ ਵਟਐਵਰ ਬ੍ਰਦਰ ਨੂੰ ਜਾਂ ਕਿਸੇ ਨੂੰ ਵੀ? ਤੁਹਾਨੂੰ ਵੀ ਕੰਮ ਕਰਨਾ ਆਉਂਦਾ। ਪੜ੍ਹੀ ਲਿਖੀ ਔਰਤ ਹੈ ਅੱਜ ਦੀ, ਅੱਜ ਦੀ ਸਕਸ਼ਮ ਔਰਤ ਹੈ, ਬਹੁਤ ਗਾਂਹ ਤੱਕਰ ਪਹੁੰਚ ਚੁੱਕੇ ਨੇ, ਰਾਸ਼ਟਰਪਤੀ ਦੇਸ਼ ਦੇ ਇੱਕ ਔਰਤ ਨੇ, ਬਹੁਤ ਸਾਰੀਆਂ ਸਟੇਟਸ ਦੀਆਂ ਮੁੱਖ ਮੰਤਰੀ ਇੱਕ ਔਰਤ ਨੇ। ਕਲਪਨਾ ਜੀ ਦੀ ਗੱਲ ਕਰ ਲਈਏ, ਸੰਤੋਸ਼ ਜੀ ਦੀ ਗੱਲ ਕਰ ਲਈਏ, ਔਰ ਬਹੁਤ ਬਹੁਤ ਐਸੇ 13-13, 14 ਸਾਲ ਦੀਆਂ ਜਿਹੜੀਆਂ ਬੱਚੀਆਂ, ਉਹਨਾਂ ਨੇ ਦੇਸ਼ ਲਈ, ਸਮਾਜ ਲਈ ਨੇ ਸਾਰੇ ਕੰਟਰੀਬਿਊਸ਼ਨਸ ਦਿੱਤੇ ਨੇ। ਸੋ ਔਰਤ ਕਦੀ ਵੀ ਅਬਲਾ ਨਹੀਂ ਸੀ। ਅਸੀਂ ਪਿਛਲੇ ਜ਼ਮਾਨੇ ਤੋਂ ਵੀ ਦੇਖ ਲਈਏ, ਮਾਤਾ ਭਾਗ ਕੌਰ ਜੀ ਦੀ ਮੈਂ ਗੱਲ ਕੀਤੀ, ਮਾਤਾ ਗੁਜਰੀ ਜੀ ਦੀ ਗੱਲ ਕੀਤੀ, ਬੇਬੇ ਨਾਨਕੀ ਜੀ ਦੀ ਗੱਲ ਕੀਤੀ, ਰਾਣੀ ਲਕਸ਼ਮੀ ਬਾਈ ਜੀ ਦੀ ਗੱਲ ਕਰ ਲਓ। ਸੋ ਬਹੁਤ ਸਾਰੇ ਐਗਜ਼ਾਮਪਲਸ ਨੇ ਜਿਹੜੇ ਅਸੀਂ ਇਹ ਬੱਚੀਆਂ ਦੇਖ ਸਕਦੀਆਂ ਨੇ ਕਿ ਔਰਤ ਜੋ ਅਬਲਾ ਨਹੀਂ ਹੈਗੀ। ਤੇ ਅੱਜ ਦੇ ਟਾਈਮ ਦੇ ਉੱਤੇ ਜਿੱਥੇ ਅਸੀਂ 21ਵੀਂ ਸਦੀ ਦੀ ਗੱਲ ਕਰ ਲਈਏ, ਅੱਜ ਆਪਣੇ ਹੱਕ ਗਵਾਈਏ, ਕਿਉਂ ਗਵਾਈਏ? ਔਰਤ ਨੂੰ ਸਟਰੋਂਗ ਹੋਣ ਦੀ ਲੋੜ ਹੈ, ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ।
My name is Priyushi Devnath और जो आज का सेमिनार था, काफ़ी इन्फॉर्मेटिव था। जैसे कि मैम आए और उन्होंने अपने एक्सपीरियंसेस शेयर किए और काफ़ी चेंजेस आए हैं आज तक और काफ़ी चेंजेस अभी होने हैं वर्ल्ड में। और thank you.
नहीं, नहीं, सीखने को कुछ मिला इस सेमिनार में? क्या सीखने को मिला? क्या समझा आपने इस सेमिनार में? क्या औरत की क्या पावर होती है?
पावर तो डिपेंड करता है कि हम क्या समझ रहे हैं और
Doctor Seema Jaitley from the Department of Sociology. ਅੱਜ ਸਾਡੇ ਨਾਲ madam, social activist and chairman Human Rights, ਸਾਡੇ ਵਿੱਚ ਆਏ ਔਰ ਉਹਨਾਂ ਨੇ ਸਾਡੇ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਅੱਛੇ ਵਿਚਾਰ ਦਿੱਤੇ।
regarding women, education, their rights, their duties ਔਰ ਉਹਨਾਂ ਦਾ ਜਿਹੜਾ ਰੋਲ ਹੈ ਐਜ਼ ਅ ਡਾਟਰ, ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਅਸੀਂ ਸਮਾਜ ਦੇ ਵਿੱਚ ਇੱਕ ਬੈਲੈਂਸ ਬਣਾ ਕੇ ਚੱਲੀਏ, ਜਿਹਦੇ ਨਾਲ ਔਰਤ ਅੱਗੇ ਵਧੇ ਵੀ ਤੇ ਸਮਾਜ ਵਿੱਚ ਬੁਰਾਈਆਂ ਵੀ ਨਾ ਆਉਣ।
ਲੱਗਦਾ ਮੈਡਮ, ਇਹੋ ਜਿਹੇ ਸੈਮੀਨਾਰ ਕਰਾਉਣ ਨਾਲ ਕੁੜੀਆਂ
ਇਸ ਤਰ੍ਹਾਂ ਦੇ ਸੈਮੀਨਾਰਸ ਜਿਹੜੇ ਹੈ, ਉਹ ਸਾਡੇ ਬੱਚਿਆਂ ਵਾਸਤੇ ਬੜੇ ਯੂਜ਼ਫੁਲ ਹੈ, ਜਿਹਦੇ ਨਾਲ ਅਸੀਂ ਬੱਚਿਆਂ ਦੇ ਮਾਈਂਡ ਸੈਟਸ ਨੂੰ ਚੇਂਜ ਕਰ ਸਕਦੇ।
ਲੱਗਦਾ ਹੈ ਸੈਮੀਨਾਰ ਨਾਲ ਮਾਈਂਡ ਸੈਟ ਹੋਏਗਾ ਕੁਛ?
ਹਾਂਜੀ, ਇਹ ਸਾਡੇ ਜਿਹੜੇ ਸਟੂਡੈਂਟਸ ਹੁੰਦੇ ਆ, ਉਹਨਾਂ ਵਾਸਤੇ ਜਿਹੜਾ ਟੀਚਰ ਹੈ, ਲੀਡਰ ਹੈ, they are the role models ਔਰ ਉਹ ਉਹਨਾਂ ਦੀ ਚੀਜ਼ ਨੂੰ ਬਹੁਤ ਧਿਆਨ ਨਾਲ ਸੁਣਦੇ
ਆ। ਕਿੰਨਾ ਕੁ ਉਤਸ਼ਾਹ ਲੱਗਾ?
ਸਟੂਡੈਂਟਸ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ ਤੇ ਉਹਨਾਂ ਨੇ ਇਸ ਲੈਕਚਰ ਤੋਂ ਬਹੁਤ ਕੁਝ ਗੇਨ ਕੀਤਾ।
Shelly Behel, social analyst and human rights district president from Amritsar. ਪਹਿਲੇ ਤੇ ਜੀ, I'm feeling so much pleasure to come over here as I have passed out from this prestigious college, BBK DAV College. ਬਹੁਤ ਵਧੀਆ ਲੱਗਿਆ ਜੀ ਮੈਨੂੰ ਆ ਕੇ, ਐਂਡ ਮਿਸਿਸ ਸੀਮਾ ਜੇਤਲੀ ਮੇਰੇ ਲੈਕਚਰਰ ਰਹੇ ਨੇ ਤੇ ਅੱਜ ਮੈਨੂੰ ਬਹੁਤ ਹੀ ਵਧੀਆ ਲੱਗਿਆ ਜਿਸ ਤਰ੍ਹਾਂ ਸਾਡੇ ਪੰਜਾਬ ਪ੍ਰੈਜ਼ੀਡੈਂਟ ਨੇ ਇੰਨੇ ਵਿਚਾਰ ਆਪਣੇ ਸ਼ੇਅਰ ਕੀਤੇ ਹੈ ਬੱਚਿਆਂ ਨਾਲ ਕਿ ਵਾਕਈ ਇੱਕ ਫੀਮੇਲ ਨੂੰ ਆਪਣੇ ਰਾਈਟਸ ਨੂੰ ਅੱਜ ਪਹਿਚਾਨਣ ਦੀ ਬਹੁਤ ਜ਼ਰੂਰਤ ਹੈਗੀ ਹੈ, because ਬਹੁਤ ਲੇਡੀਜ਼ ਬਹੁਤ ਜ਼ਿਆਦਾ ਵੀਕ ਆਪਣੇ ਆਪ ਨੂੰ ਫੀਲ ਕਰਦੀਆਂ ਕਿ ਅਸੀਂ ਆਪਣੀ ਰਾਈਟਸ, ਉਹਨਾਂ ਨੂੰ ਕੁਝ ਪਤਾ ਨਹੀਂ ਹੈ, ਅਵੇਅਰ ਨਹੀਂ ਹੈ ਕਿ ਕੀ ਉਹਨਾਂ ਦੇ ਰਾਈਟਸ ਹੈਗੇ ਹੈ, ਤੇ ਉਹ ਜਿੰਨਾ ਵੀ ਇਨਜਸਟਿਸ ਹੈ ਉਹ ਟੋਲਰੇਟ ਕਰਦੀਆਂ। ਸੋ ਵਾਟ I feel ਕਿ ਉਹ ਆਪਣੇ ਆਪਣੇ ਰਾਈਟਸ ਨੂੰ ਜਾਣਨ, ਠੀਕ ਹੈ, ਔਰ ਕਦੇ ਵੀ ਇਨਜਸਟਿਸ ਨਾ ਟੋਲਰੇਟ ਕਰਨ ਤੇ ਉਹਦੇ ਵਾਸਤੇ ਫਾਈਟ ਕਰਨ। Thank you very much. ਬਾਕੀ ਸਾਡੇ ਮੈਡਮ ਨੇ ਤੇ ਬਹੁਤ ਕੁਝ ਸਾਂਝਾ ਕਰ ਹੀ ਦਿੱਤਾ। Thank you very much.
ਮੇਰਾ ਨਾਮ ਹੈ ਅਮਨਦੀਪ ਕੌਰ।
आज सेमिनार में क्या सीखने को मिला?
ਸਾਨੂੰ ਨਾ ਬਹੁਤ ਕੁਝ ਸਿੱਖਣ ਨੂੰ ਔਰ ਸਮਝਣ ਨੂੰ ਮਿਲਿਆ ਕਿ ਇੱਕ ਤਾਂ ਆਪਣੇ ਰਾਈਟਸ ਕੀ, ਠੀਕ ਆ, ਸਾਨੂੰ ਆਪਣੇ ਲਈ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ ਔਰ ਸਾਡੇ ਰਾਈਟਸ ਨੂੰ ਸਮਝਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਮੈਮ ਨੇ ਦੱਸਿਆ ਕਿ ਗਰਲਸ ਚੁੱਪ ਰਹਿ ਕੇ ਸਹਿ ਲੈਂਦੀਆਂ ਵਾ, ਤਾਂ ਉਹ ਚੀਜ਼ਾਂ ਨੂੰ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੇ ਹਰ ਚੀਜ਼ ਲਈ ਬੋਲਣਾ ਚਾਹੀਦਾ ਵਾ ਔਰ ਇੱਕ ਦਾਇਰੇ 'ਚ ਰਹਿ ਕੇ, ਠੀਕ ਆ, ਕਿ ਇੱਕ ਲਿਮਿਟਸ ਵੀ ਜਿਹੜੀਆਂ ਹੁੰਦੀਆਂ ਕਿ ਚੀਜ਼ ਹੁੰਦੀ ਕੋਈ, ਉਹ ਵੀ ਸਾਨੂੰ ਉਹਨਾਂ ਨੇ ਸਮਝਾਇਆ ਕਿ ਗੰਗਾ ਜਿਹੜੀ ਉਹ ਪਵਿੱਤਰ ਰਹਿਣੀ ਚਾਹੀਦੀ ਹੈ, ਠੀਕ ਹੈ, ਕਿ ਗਰਲਸ ਕਈ ਹੈ ਨਾ ਬਹੁਤ ਗਲਤ ਵੀ ਰਸਤੇ ਜਾ ਰਹੇ, ਪਰ ਨਹੀਂ, ਜੇ ਸਾਨੂੰ ਕੁਛ ਕਰਨਾ ਲਾਈਫ ਦੇ ਵਿੱਚ ਤਾਂ ਸਹੀ ਰਸਤਿਆਂ 'ਤੇ ਚੱਲ ਕੇ ਕਰਨਾ ਚਾਹੀਦਾ ਹੈ ਔਰ ਆਪਣੇ ਲਈ ਹਮੇਸ਼ਾ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ। ਔਰ ਬਹੁਤ ਸੋਹਣਾ ਲੈਕਚਰ ਸੀਗਾ, ਬਹੁਤ ਕੁਝ ਸਮਝਣ ਔਰ ਸਿੱਖਣ ਨੂੰ ਮਿਲਿਆ। Thank you.
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਲੀਜ਼ਾ ਵਰਮਾ ਹੈ।
ਅੱਜ ਸੈਮੀਨਾਰ ਕਰਾਇਆ ਗਿਆ ਇਸ ਕਾਲਜ 'ਚ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੋਗੇ?
ਸਰ ਦੇਖੋ, ਅੱਜ ਦਾ ਸੈਮੀਨਾਰ ਬਹੁਤ ਵਧੀਆ ਸੀ ਕਿਉਂਕਿ ਮੈਮ ਸਾਡੇ ਨਾਲ ਜੁੜੇ, ਉਹਨਾਂ ਨੇ ਸਾਨੂੰ ਰਾਈਟਸ ਬਾਰੇ ਦੱਸਿਆ। ਵੂਮੈਨਸ ਜਿੱਦਾਂ ਅੱਜ ਕੱਲ੍ਹ ਮੋਲੈਸਟੇਸ਼ਨ ਜਾਂ ਰੇਪ ਕੇਸ ਜਿੱਦਾਂ ਹੋ ਰਿਹਾ, ਉਹ ਸਹਿ ਰਹੇ ਨੇ, ਪਰ ਉਹਨਾਂ ਨੂੰ ਉਹ ਨਹੀਂ ਸਹਿਣਾ ਚਾਹੀਦਾ। ਉਹਨਾਂ ਨੂੰ ਆਪਣੇ ਪ੍ਰਤੀ ਖਿਲਾਫ ਮਤਲਬ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਤੁਸੀਂ ਆਪਣੀ ਅਬਲਾ ਨਾਰੀ ਨਹੀਂ ਹੋ, ਸ਼ਕਤੀ ਹੋ ਤੁਸੀਂ, ਕਿ ਤੁਸੀਂ ਆਪਣੇ ਰਾਈਟਸ ਲਈ ਬੋਲੋ। ਕਿ ਜਿੱਦਾਂ ਉਹਨਾਂ ਨੇ ਇੱਕ ਸਟੂਡੈਂਟ ਨੇ ਵੀ ਕਿਹਾ ਕਿ ਹਾਂ, ਸਾਡੇ ਜਿਹੜੇ ਮਤਲਬ ਹਸਬੈਂਡ ਹੁੰਦੇ ਆ, ਉਹ ਸਾਡਾ ਟੈਗ ਯੂਜ਼ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਸਾਡਾ ਹੈ, ਆਪਾਂ ਕਮਾਇਆ, ਉਹਨੂੰ ਆਪਣੇ ਪ੍ਰਤੀ ਯੂਜ਼ ਕਰੋ, ਕਿਸੇ ਹੋਰ ਨੂੰ ਨਾ ਦਿਓ।
ਤੇ ਇਸੇ ਤਰੀਕੇ ਦਾ ਜਿੱਦਾਂ ਹੈ ਕਿ ਹਾਂ, ਮਤਲਬ ਆਪਣੇ ਪ੍ਰਤੀ ਆਪਣੀ ਚੀਜ਼ਾਂ ਨੂੰ ਯੂਜ਼ ਕਰੋ, ਕਿਸੇ ਹੋਰ ਨੂੰ ਨਾ ਦਿਓ, ਤੇ ਆਪਣੇ ਲਈ, ਆਪਣੀ ਰਾਈਟਸ ਲਈ ਲੜੋ, ਆਪਣੀ ਗੰਗਾ ਨੂੰ ਪਵਿੱਤਰ ਕਰੋ, ਆਪਣੇ ਆਪ ਨੂੰ ਪਵਿੱਤਰ ਕਰੋ ਤੇ ਸਹੀ ਰਸਤੇ ਤੇ ਚੱਲੋ। Thank you.